ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਵਹਿੜਾਂ ਸੂਈਆਂ ਸਵਾਈਆਂ, ਇਹਨਾਂ ਦੀ ਮਿਲਕੀ ਕਰਕੇ ਤੁਹਾਨੂੰ ਦਿਖਾਉਂਦੇ, ਦੁੱਧ ਚੋ ਕੇ ਦਿਖਾਵਾਂ ਕਿੰਨਾ ਦੁੱਧ ਆ ਤੇ ਰੇਟ ਡਿਟੇਲ ਸਾਰੀ ਵੀਰ ਤੋਂ ਪੁੱਛਦੇ ਆ। ਆਓਗੇ ਕਰੀਏ ਗੱਲਬਾਤ। ਬੱਚਾ ਚਾਹੁੰਦਾ ਦੇਖ ਸਕਦੇ ਹੋ, ਖਾਲੀ ਵਾਢਿਆ ਦੇਖੋ। ਆਪਾਂ ਚਵਾਈ ਸ਼ੁਰੂ ਕਰਦੇ ਘਰ ਦੇ ਬਾਈ, ਚਵਾਈ ਸ਼ੁਰੂ ਇਹਨਾਂ ਦੀ। ਤੇ ਥਣ ਤੁਹਾਨੂੰ ਦੇਖੋ ਕਿਆ ਬਾਤ ਆ। ਆਪਾਂ ਜ਼ੂਮ ਕਰਕੇ ਪਹਿਲਾਂ ਆਹ ਬੈਠ ਦਾ ਦਿਖਾ ਦਿੰਦੇ ਆ। ਦੇਖੋ ਚੋਣ ਕਿਆ ਬਾਤਾਂ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਗੁਰਪ੍ਰੀਤ ਦਾ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ 9779605280।
9779605180।
ਹਾਂਜੀ।
ਆਪਾਂ ਦੋ ਵਹਿੜਾਂ ਚੋ ਕੇ ਦਿਖਾਈ ਜਾਂਦੇ ਆ। ਜਿਹੜੀ ਪਹਿਲੇ ਨੰਬਰ ਤੇ ਬੱਚਾ ਨਾਲ ਖੜਾ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਮੰਨ ਲਾ 7-8 ਦਿਨ ਹੋ ਗਏ ਜੀ।
ਠੀਕ ਹੈ, ਹਫਤਾ ਹੋ ਗਿਆ ਸੂਈ ਨੂੰ। ਜੇਰ ਜੂ ਡਾਨਾ ਜਾਵਾਂ।
ਜਮਾ ਡਾਨਾ ਜੀ।
ਠੀਕ ਹੈ,
ਬੜਾ ਗਰਮੀ ਹੈ, ਗਰਮੀ ਦੇ ਸੀਜ਼ਨ ਵਾਲੀਆਂ ਗਾਵਾਂ ਨੇ ਜੀ, ਬਾਹਲੀਆਂ ਚੰਗੀਆਂ ਗਾਵਾਂ ਨੇ, ਮੱਝਾਂ ਨੇ ਇੱਕ ਤਰ੍ਹਾਂ ਦੀਆਂ।
ਠੀਕ ਹੈ। ਜਿਹੜੀ ਆਪਾਂ ਪਹਿਲੇ ਨੰਬਰ ਤੇ ਰਾਜੂ ਆਪਣਾ ਚੋਈ ਜਾਂਦਾ ਹੈਗਾ, ਕਿੰਨਾ ਕੁ ਦੁੱਧ ਨੀਅਰ ਅਬਾਊਟ ਚੱਕੀ ਫਿਰਦੀ ਹੈ ਇਹ?
ਹਾਂਜੀ। ਹੁਣ ਇਹਦੇ ਥੱਲੇ ਹੈਗਾ 15 ਕਿਲੋ ਦੁੱਧ ਜੀ।
ਠੀਕ ਹੈ, 15 16 14 15 16 ਹਨਾ।
ਹਾਂਜੀ।
ਠੀਕ, ਡੇ ਵੱਡੇ ਵਾਧੀ ਤੁਰੀ ਜਾਂਦੀ ਆ।
ਵੱਧ ਹੀ ਜਾਂਦੀ ਆ, 20 ਕਿਲੋ ਤੱਕ ਵਗ ਜੂ ਜੀ।
ਠੀਕ ਹੈ, ਬਾਕੀ ਚੋਣ ਚਾਣ ਬੜਾ ਖਰਾ ਹਨਾ।
ਜਮਾ ਖਰਾ ਜੀ।
ਤੇ ਜਿਹੜੀ ਦੂਜੇ ਨੰਬਰ ਤੇ?
ਇਹਨੂੰ ਹੋ ਗਿਆ 1 ਮਹੀਨਾ ਸੂਈ ਨੂੰ ਜੀ।
ਠੀਕ ਹੈ,
ਤੇ ਬੱਚਾ ਇਹਦਾ ਮੰਨ ਲਓ ਮਰ ਗਿਆ ਸੀ, ਬੱਸਾ ਸੀ।
ਠੀਕ ਹੈ,
ਤੇ ਬੱਸਾ ਆਪਾਂ ਆਇਆ ਵੀ ਆਪਾਂ ਲਾਉਣਾ ਨਹੀਂ ਹੈਗਾ, ਲਾ ਕੇ ਜਾਏ ਬਹੁਤ ਰੁਪਈਆਂ ਦੀ ਵਿਕ ਜੂ, ਪਰ ਆਪਾਂ ਐਂ ਦੇਣੀ ਆ ਰੀਅਲ।
ਠੀਕ ਹੈ, ਉਹ ਫਾਇਦਾ ਕੀ ਆ।
ਜਮਾ ਚਿੱਟਾ ਦੁੱਧ ਆ ਇਹਦਾ, ਜਰਸੀ ਆ ਇਹ ਬਲੈਕ ਰੰਗ ਦੀ।
ਠੀਕ ਹੈ, ਠੀਕ ਹੈ,
ਮੂੰਹ ਮਾਂ ਬਹੁਤ ਸੋਹਣਾ ਗਾ।
ਠੀਕ ਹੈ,
ਤੇ ਐਂਡ ਤੇ ਦਿਖਾ ਦਿਆਂਗੇ ਆਪਾਂ ਜਦੋਂ ਚਵਾਈ ਹੋਊਗੀ।
ਠੀਕ ਹੈ। ਤੇ ਬਾਕੀ ਚੋਣ ਦੇਖੋ ਯਾਰ ਬੜਾ ਦੋਨਾਂ ਦਾ ਕਿਆ ਬਾਤ ਆ। ਧਾਰਾ ਬਾਟੀ ਦੇਖੋ ਗੋਲ ਗੋਲ ਦੀਂਦੀ ਹੈ। ਜੇਕਰ ਆਪਾਂ ਕੈਮਰਾ ਪਰੇ ਕਰਤਾ ਤਾਂ ਆਪਾਂ ਵੀਡੀਓ ਨਹੀਂ ਰੋਕਦੇ ਹੁਣ। ਸੋ ਚੋਣ ਜਾਣ ਦੇਖੋ ਜਮਾ ਕਰਨੇ ਯਾਰ ਗਾਣ।
ਬਾਹਲੀਆਂ ਚੰਗੀਆਂ ਨੇ ਜੀ, ਗਰਮੀ ਵਾਲੀਆਂ ਨੇ, ਠੰਡੀਆਂ ਸੀਲ, ਦੋਨਾਂ ਪਾਸੇ ਬਹਿ ਕੇ ਚੋਲੋ ਇੱਕ ਬੱਚਾ ਛੱਡੋ ਨਾ ਛੱਡੋ, ਕੋਈ ਟੈਨਸ਼ਨ ਹੀ ਨਹੀਂ।
ਠੀਕ ਹੈ, ਆਪ ਠੀਕ ਹੈ, ਠੀਕ ਹੈ। ਬਸ ਮੰਨ ਕੇ ਯਾਰ ਜਿਵੇਂ ਹੁਣ ਆਪਾਂ ਆਮ ਘਰਾਂ ਚ ਚੋਨੇ ਆ ਗਾਂ ਤਾਂ ਮਾੜੀ ਫੀਡ ਪਾਤੀ ਤੇ ਬਹਿ ਜਾਓ ਆਰਾਮ ਨਾਲ ਨਿਆਣਾ ਪਾ ਕੇ ਹਨਾ।
ਫੀਡ ਪਾਉਣ ਦੀ ਵੀ ਲੋੜ ਨਹੀਂ, ਗਰਾਊਂਡ 'ਚ ਖੜਾ ਕੇ ਚੋਲਿਓ।
ਠੀਕ ਹੈ, ਠੀਕ ਹੈ। ਸੋ ਆਹ ਦੇਖੋ ਸਾਹਮਣੇ ਆਪਾਂ ਲਾਈਵ ਚੋਈ ਕਰੀ ਜਾਂਦੇ ਜਾਂ।
ਹਾਂ, ਇਹ ਗਾਲਾਂ ਕਰੀ ਜਾਂਦੀਆਂ ਨੇ।
ਠੀਕ ਹੈ, ਇਹਨੂੰ ਹੋ ਗਿਆ ਮਹੀਨਾ ਸੂਈ ਨੂੰ ਹਨਾ।
ਇਹਨੂੰ ਮਹੀਨਾ ਸੂਈ ਨੂੰ ਹੋ ਗਿਆ ਜੀ।
ਇਹ ਥੱਲੇ ਅੰਦਾਜ਼ਾ ਉਹ ਕਿੱਥੇ ਹਾਜ਼ਰ ਹੈ ਇਹਦੇ ਥੱਲੇ?
ਇਹਦੇ ਥੱਲੇ ਹੋਊਗਾ 13 ਕਿਲੋ ਜੀ, ਮੰਨ ਲਓ 12 ਤੋਂ ਪਲੱਸ ਆ।
ਠੀਕ ਹੈ, ਵੀ ਕਿਲੋ ਖੰਡ ਵੱਧ ਘੱਟ।
ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਕੇ ਲੈ ਜਾਓ ਇੱਕ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਵੀਰੋ ਚੋਣ ਚਵਾ ਦੇਖੋ, ਆਰਾਮ ਨਾਲ ਸੀਲ ਹੋਈਆਂ ਬਹਿੜਾ ਖੜੀਆਂ ਦੋਨੇ। ਤੇ ਸ਼ਾਮ ਦਾ ਟਾਈਮ ਹੈ, ਹੁਣ ਆਪਾਂ ਚੋਈ ਕਰੀ ਜਾਂਦੇ ਆ। ਤੇ ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦਾ ਮੁੱਕਦਾ ਨਹੀਂ।
ਚਵਾਈ ਬਾਹਲੀ ਚੰਗੀ ਆ ਢਿੱਲੋਂ, ਥਾਣ ਥਾਣ
ਤੇ ਦੁੱਧ ਵੀ ਜਮਾਂ ਚਿੱਟਾ ਫਿਰ ਮੱਝਾਂ ਨਾਲ ਦਾ ਇਹਨਾਂ ਦਾ ਹਨਾ।
ਜਮਾਂ ਮੱਝਾਂ ਹੀ ਨੇ ਇੱਕ ਤਰ੍ਹਾਂ ਦੀਆਂ।
ਠੀਕ ਹੈ, ਮੋਟਾ ਥਾਂ ਹਨਾ ਜਮਾਂ। ਤੇ ਰੇਟ ਬਾਜ਼ਾਰ ਫਿਰ ਇਹਨਾਂ ਦੇ ਕਿਵੇਂ ਰੱਖੇ ਆਪਾਂ?
ਰੇਟ ਬਾਜ਼ਾਰ ਜੀ ਉਹਦਾ ਲਵਾਂਗੇ 62,000 ਰੁਪਈਆ ਬੱਚੇ ਵਾਲੀ ਦਾ।
ਬੱਚੇ ਵਾਲੀ ਦਾ? ਠੀਕ ਹੈ,
ਗਾਂ ਤਾਂ ਇਹ ਵੀ 60-62 ਹਜ਼ਾਰ ਦੀ ਆ, ਇਹ ਲਵਾਂਗੇ 48,000 ਰੁਪਈਆ ਇਹਦਾ।
ਠੀਕ ਹੈ, ਠੀਕ ਹੈ। ਨਿਆਣਾ ਡਿੱਗ ਪਿਆ ਤੇਰਾ।
ਹਾਂ, ਉਹ ਵੀ ਚੱਲ ਐਂ ਵੀ ਬੱਚਾ ਨਹੀਂ ਹੈਗਾ ਮਗਰ, ਤੇ ਹੋਰ ਚੀਜ਼ ਦੀ ਗਾਰੰਟੀ ਆਪਣੀ ਸਾਰੀ,
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਅੱਛਾ, ਚੋਂਦੇ ਚੋਂਦੇ ਜਿਵੇਂ ਮਰਜ਼ੀ ਨਿਆਣਾ ਖੋਲਦਾ, ਅੱਡੇ ਕੁ ਵਜੇ ਜਿਵੇਂ ਢਿੱਲਾ ਬੰਨਿਆ ਵੈਸੇ।
ਕੋਈ ਟੈਨਸ਼ਨ ਹੀ ਨਹੀਂ। ਮੂਹਰੋਂ ਗਾਲਾਂ ਕਰੀ ਜਾਂਦੀ, ਆਪਾਂ ਵੀਡੀਓ ਨਹੀਂ ਕੱਟਣੀ। ਗੱਲ ਕਰ, ਮੂੰਹ ਮਾ ਬਾਹਲਾ ਸੋਹਣਾ।
ਠੀਕ ਹੈ, ਠੀਕ ਹੈ, ਠੀਕ ਹੈ,
ਬੈੜ ਇਹ ਗਾਹਾਂ ਨੂੰ ਐ ਮੰਨ ਵੀ ਜੋ ਸੂਣ ਵਾਲੀ ਹੋਈ, ਆਪਾਂ ਗਾਂ ਇਹ 70,000 ਰੁਪਏ ਦੀ ਅਗਲੇ ਤੋਂ ਲੈ ਲਾਂਗੇ।
ਜਾਇਜ਼ ਗੱਲ ਆ ਜਮਾ ਹਨਾ।
ਹਾਂ, ਆਪਾਂ ਨੂੰ 10 ਦਿਨ ਪਹਿਲਾਂ ਫੋਨ ਕਰ ਦਿਓ, 70,000 ਦੀ ਆਪਣੇ ਪਾ ਕੇ ਭੇਜ ਦਿਓ, ਆਪਾਂ ਗੂਗਲ ਪੇ ਪੈਸੇ ਕਰ ਦਿਆਂਗੇ।
ਠੀਕ ਹੈ, ਜਾਇਜ਼ ਗੱਲ ਆ ਜਮਾ ਹਨਾ।
ਹਾਂ
ਤੇ ਅੱਜ 48 ਨਾਲੇ ਬੰਦਾ ਦੁੱਧ ਪੀ ਲਿਆ ਜਮਾ, ਕਿਉਂਕਿ ਅੱਜ ਟਾਈਮ 30-35 ਹਜ਼ਾਰ ਰੁਪਏ ਦਾ ਬੰਦਾ ਫੰਡਰ ਵੱਛੀ ਤੇ ਲਾ ਦਿੰਦਾ ਹੈਗਾ।
ਹਾਂ ਹਾਂਜੀ, ਵੇਚਦੇ ਹਾਂ ਅਸੀਂ, ਵੇਚਦੇ ਹਾਂ ਜੀ 30-30 ਹਜ਼ਾਰ ਦੀਆਂ ਬੱਸੀਆਂ।
ਠੀਕ ਹੈ, ਠੀਕ ਹੈ,
ਇਹ ਨਾਲ ਦੋ ਚੀਜ਼ਾਂ ਜਾਣਗੀਆਂ, ਨਾਲੇ ਬੱਸੀ ਆ, ਨਾਲੇ ਮੰਨ ਲਓ ਆਪ ਵੀ ਬੈੜ ਹੀ ਆ, ਪਲੂਣੀ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਤਾਜੀ ਦੀ ਆਪਣੇ ਕੋਲ ਵੀਡੀਓ ਆ, ਜੇਰ ਪਈ ਵੀ ਆ, ਸਾਰੀ ਵੀਡੀਓ ਹਜੇ ਪਈ ਆਪਣੇ ਕੋਲ।
ਠੀਕ ਹੈ। ਉਹ ਵਾਲਾ ਬੰਦਾ ਬੇਫਿਕਰ ਹੋ ਜਾਣਾ।
ਹਾਂ,
ਅੱਗੇ ਆਪਣਾ ਪੱਕਾ ਕੰਮ ਆ, ਲੈ ਵੀ ਇੱਕ ਦਾ ਕਰਤੀ ਬਾਲਟੀ ਉੱਤੋਂ ਵੀ ਅੱਜ ਬਾਲਟੀ ਦੇ ਦੇ, ਹੋਰ ਚ ਪਾਉਣਾ ਪਊਗਾ।
ਵਾ ਬੱਚੇ ਨੂੰ ਛੱਡ ਦੇ ਯਾਰ,
ਸੋ ਦੇਖੋ ਜਮਾ ਹੈਗਾ 8 ਕਿਲੋ ਦੁੱਧ ਜਮਾ ਹਨਾ।
ਆਰਾਮ ਨਾਲ 15 ਕਿਲੋ ਦੁੱਧ ਮੰਨ ਕੇ ਲੈ ਜਾਓ।
ਠੀਕ ਹੈ, ਠੀਕ ਹੈ। ਬਾਕੀ ਲੇਵਾ ਦੇਖੋ ਜਮਾ ਨਿੰਬੂ ਨੂੰ ਝਾੜਤਾ ਹਨਾ। ਸੋ ਬੈੜ ਦੇਖੋ ਯਾਰ ਨਜ਼ਾਰੇਦਾਰ ਆ ਜਮਾ, ਚਿੱਟਾ ਚਿੱਟਾ ਬਰਫ ਵਰਗਾ ਦੁੱਧ ਆ ਜਮਾ। ਤੇ ਇਹਨੂੰ ਹੋ ਗਿਆ ਆਪਣੀ ਨੂੰ ਮਹੀਨਾ ਸੂਈ ਨੂੰ ਕਰਮਾਂ ਨੂੰ ਹਨਾ।
ਹਾਂਜੀ,
ਤੇ ਬਾਕੀ ਚੋਣ ਝਾਣੇ ਦਾ ਹੀ ਬੜਾ ਪਿਆਰਾ ਹਨਾ।
ਬਾਹਲੀ ਚੰਗੀ ਆ ਜੀ, ਜਵਾਕ ਵੀ ਚੋ ਸਕਦਾ ਇਹਨਾਂ ਨੂੰ, ਇਹੋ ਜਿਹੀਆਂ ਧਾਰਾਂ ਨੇ ਇਹਨਾਂ ਦੀਆਂ।
ਠੀਕ ਹੈ, ਸਿਰਫ 48,000 ਦੀ। ਠੀਕ ਹੈ, ਠੀਕ ਹੈ।
ਬਸ ਚੱਕ ਲਿਆ ਕੋਈ ਨਾ, ਤੇ ਮੂੰਹ ਦਿਖਾ ਦੀ ਇਹਦਾ ਐਂਡ ਤੇ, ਪਹਿਲਾਂ ਦੁੱਧ ਦਿਖਾ ਦੇ, ਫਿਰ ਮੂੰਹ ਦਿਖਾ ਦੀ।
ਅੱਛਾ, ਉਹ ਦੇਣੀ ਆਪਾਂ ਕਿੰਨੇ ਦੱਸਿਆ 62 ਦੀ?
ਉਹ 62 ਦੀ ਦੇਣੀ ਆ ਜੀ, ਇਹ ਦੇਣੀ ਆ 48,000 ਦੀ।
ਠੀਕ ਹੈ। ਅੱਛਾ, 48,000 ਰੁਪਏ ਦੀ ਵੈੜ ਆਪਾਂ ਇਹ ਦੇਣੀ ਆ।
ਹਾਂਜੀ,
ਸੋ ਯਾਰ ਚੋਣ ਚਾਣੀ ਬੜਾ ਪਿਆਰਾ ਵੈੜ, ਨਜ਼ਾਰੇਦਾਰ ਜਮਾ ਹਨਾ।
ਮਹਾ ਥੱਕਦਾ ਹੀ ਨਹੀਂ ਬੰਦਾ।
ਠੀਕ ਆ, ਬਸ ਨਿਆਣਾ ਪਾ ਕੇ ਬਹਿ ਜਾਓ, ਨਹੀਂ ਪਾਉਣਾ ਨਾ ਵੀ ਤਾਂ ਵੀ ਕੋਈ ਚੱਕਰ ਨਹੀਂ।
ਹਾਂਜੀ,
ਸੋ ਯਾਰ ਆਹ ਦੇਖੋ ਵੀ ਆਹ ਪੰਜਾ ਕਰਮ ਵਾਲਾ ਜਬ।
ਆਹ ਦੁੱਧ ਦਾ ਇਹਦੇ ਥੱਲੇ ਵੀ 14 ਕਿਲੋ ਮੰਗੂ ਆ, ਆਪਾਂ 13 ਕਹਿ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ, ਮਾੜਾ ਜਿਹਾ ਮੂੰਹ ਕਰੀ ਉਹਦਾ ਉਰੇ ਨੂੰ।
ਮੂੰਹ ਦਿਖਾ ਦੇ ਇਹਦਾ,
ਠੀਕ ਹੈ ਯਾਰ, ਜਮਾ ਕਿਆ ਪਤਾ।
ਮਹਾ ਬ੍ਰਾਂਡ ਆ ਮੂੰਹ ਯਾਰ, ਜਰਸੀ ਆ ਇੱਕ ਤਰ੍ਹਾਂ ਦੀ ਯਾਰ। ਜੇ ਇਹ ਮੰਨ ਲਾ ਰੈੱਡ ਰੰਗ ਦੀ ਹੋਵੇ, ਇਹੀ 80 ਤੋਂ 90 ਹਜ਼ਾਰ ਦੀ। ਕੱਲ੍ਹ ਮੈਂ ਲੱਖ ਲੱਖ ਦੀਆਂ ਦੋ ਵੇਚੀਆਂ ਨੇ, ਕੱਲ੍ਹ ਵੀਡੀਓ ਪਾਈ ਸੀ।
ਠੀਕ ਹੈ, ਨਾੜ ਦੇਖੋ ਮਿਲਕ ਵੇਨ ਕਿੰਨੀ ਤਕੜੀ ਜਾਂਦੀ ਹੈ ਨਾ।
ਹਾਂ, ਸਿਰਫ ਉਹਨਾਂ ਮੂਹਰੇ ਬੱਚੇ ਸੀ ਵੀ ਤਾਜ਼ੀਆਂ, ਜਮਾਂ ਤਾਜ਼ੀਆਂ ਸੀ, ਜੇਰਾਂ ਪੈਂਦੀਆਂ।
ਠੀਕ ਹੈ,
ਇਹ ਐ ਮੰਨ ਲਓ ਵੀ ਮਹੀਨੇ 'ਚ ਤਾਂ ਦੁੱਧ ਹੀ ਬਣਦਾ।
ਜਾਇਜ਼ ਗੱਲ ਆ।
ਹਾਂ,
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 97796।
05180।
ਵੀਡੀਓ ਦੇਖਣ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।